ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਗੁਰੂ ਜੀ ਕੀ ਫਤਿਹ। ਮਾਝ ਮਹੱਲਾ ਤੀਜਾ।
ਮਾਝ ਰਾਗ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦਾ ਪਾਵਨ ਬਚਨ ਜੀ।
ਮਾਇਆ ਮੋਹ ਜਗਤ ਸਬਾਇਆ,
ਇਹ ਸਾਰਾ ਜਗਤ ਮਾਇਆ ਦੇ ਮੋਹ ਦੇ ਵਿੱਚ ਬੱਝਾ ਹੈ ਜੀ।
ਤ੍ਰੈ ਗੁਣ ਦੀਸੈ ਮੋਹਿ ਮਾਇਆ।
ਤ੍ਰੈ ਗੁਣੀ ਮਾਇਆ ਨੇ ਸੰਸਾਰ ਨੂੰ ਮੋਹਿਆ ਹੈ ਜੀ।
ਗੁਰ ਪ੍ਰਸਾਦੀ ਕੋ ਵਿਰਲਾ ਬੂਝੈ, ਚੌਥੇ ਪਦ ਲਿਵ ਲਾਵਣਿਆ।
ਗੁਰੂ ਕਿਰਪਾ ਦੇ ਨਾਲ ਇਸ ਚੌਥੇ ਪਦ ਆਤਮਿਕ ਆਨੰਦੀ ਅਵਸਥਾ ਨੂੰ ਕੋਈ ਵਿਰਲਾ ਹੀ ਬੁੱਝਦਾ ਹੈ, ਵਿਰਲਾ ਹੀ ਕੋਈ ਸੁਰਤ ਜੋੜਦਾ ਹੈ ਜੀ।
ਹਉ ਵਾਰੀ ਜੀਉ ਵਾਰੀ, ਮਾਇਆ ਮੋਹ ਸ਼ਬਦ ਜਲਾਵਣਿਆ।
ਸਤਿਗੁਰੂ ਕਹਿਣ ਲੱਗੇ, ਮੈਂ ਸਦਕੇ ਜਾਨਾ ਉਹਨਾਂ ਜੀਵਾਂ ਦੇ ਜਿਨ੍ਹਾਂ ਨੇ ਮਾਇਆ ਦਾ ਮੋਹ ਸ਼ਬਦ ਰਾਹੀਂ ਸਾੜ ਦਿੱਤਾ ਹੈ ਜੀ।
ਮਾਇਆ ਮੋਹ ਜਲਾਏ, ਸੋ ਹਰ ਸਿਉ ਚਿਤ ਲਾਏ, ਹਰ ਦਰ ਮਹਿਲੀ ਸ਼ੋਭਾ ਪਾਵਣਿਆ।
ਜਿਨ੍ਹਾਂ ਨੇ ਮਾਇਆ ਦਾ ਮੋਹ ਸਾੜ ਦਿੱਤਾ, ਹਰੀ ਨਾਲ ਚਿੱਤ ਲਾ ਲਿਆ, ਹਰੀ ਦਰ ਤੇ ਸ਼ੋਭਾ ਖੱਟਦੇ ਹਨ।
ਰਹਾਉ।
ਰਹਾਉ ਦਾ ਬੰਸੀ ਜੀ।
ਦੇਵੀ ਦੇਵਾ ਮੂਲ ਹੈ ਮਾਇਆ,
ਜਿੰਨੇ ਦੇਵੀ ਦੇਵਤੇ ਨੇ ਇਹ ਮਾਇਆ ਦਾ ਹੀ ਮੂਲ, ਭਾਵ ਕਿ ਮਾਇਆ ਚੋਂ ਹੀ ਪੈਦਾ ਹੋਏ ਹਨ ਤੇ ਮਾਇਆ ਦਾ ਹੀ ਇਹਨਾਂ ਨੇ ਵਖਿਆਨ ਅੱਗੇ ਕੀਤਾ ਹੈ ਜੀ।
ਸਿਮਰਤ ਸ਼ਾਸਤ ਜਿਨ ਉਪਾਇਆ।
ਜਿਨ੍ਹਾਂ ਨੇ ਸਿਮਰਤ ਤੇ ਸ਼ਾਸਤਰ ਪੈਦਾ ਭਾਵ ਕਿ ਉਚਾਰੇ ਹਨ।
ਕਾਮ ਕ੍ਰੋਧ ਪਸਰਿਆ ਸੰਸਾਰੇ, ਆਏ ਜਾਏ ਦੁਖ ਪਾਵਣਿਆ।
ਸੰਸਾਰ ਚ ਕਾਮ ਕ੍ਰੋਧ ਪਸਰਿਆ ਹੈ, ਮਨੁੱਖ ਜੰਮਦਾ ਮਰਦਾ ਬਸ ਦੁੱਖ ਹੀ ਖੱਟਦਾ ਹੈ।
ਤਿਸ ਵਿੱਚ ਗਿਆਨ ਰਤਨ ਇਕ ਪਾਇਆ,
ਬਸ ਸਤਿਗੁਰੂ ਕਹਿਣ ਲੱਗੇ, ਮਨੁੱਖਾ ਹਿਰਦੇ ਚ ਪਰਮਾਤਮਾ ਨੇ ਗਿਆਨ ਰਤਨ ਪ੍ਰਗਟ ਕੀਤਾ ਹੈ ਜੀ,
ਗੁਰ ਪ੍ਰਸਾਦੀ ਮਨ ਵਸਾਇਆ।
ਪਰ ਗੁਰੂ ਕਿਰਪਾ ਨਾਲ ਹੀ ਮਨ ਚ ਵਸਦਾ ਹੈ।
ਜਸ ਸੰਜਮ ਸੱਚ ਕਮਾਵੈ, ਗੁਰ ਪੂਰੈ ਨਾਮ ਧਿਆਵਣਿਆ।
ਜੇ ਤੇ ਹਰੀ ਦੀ ਕਿਰਪਾ ਹੋ ਜੇ, ਉਹਦਾ ਜਤ ਸਤ ਸੰਜਮ ਸੱਚ ਨੂੰ ਕਮਾ ਲੈਂਦਾ ਤੇ ਗੁਰੂ ਕਿਰਪਾ ਨਾਮ ਨੂੰ, ਕਿਰਪਾ ਨਾਲ ਨਾਮ ਨੂੰ ਧਿਆਉਂਦਾ ਰਹਿੰਦਾ ਹੈ ਜੀ।
ਪਈਅੜੈ ਤਨ ਪਰਮ ਭੁਲਾਣੀ,
ਇਹ ਜੀਵ ਇਸਤਰੀ ਪੇਕੇ ਘਰ ਸੰਸਾਰ ਦੇ ਵਿੱਚ ਭਰਮ ਦੇ ਵਿੱਚ ਭਟਕਣਾ ਚ ਪਈ ਹੈ ਜੀ।
ਦੂਜੈ ਲਾਗੀ ਫਿਰ ਪਛਤਾਣੀ।
ਬਸ ਦੂਜੇ ਪਿਆਰ ਚ ਜੁੜ ਕੇ ਬਸ ਭਟਕਦੀ ਰਹਿੰਦੀ ਤੇ ਪੱਲੇ ਪਛਤਾਵਾ ਰਹਿੰਦਾ ਹੈ ਜੀ।
ਹਲਤ ਪਲਤ ਦੋਵੈਂ ਗਾਵਾਏ, ਸੁਪਨੈ ਸੁਖ ਨ ਪਾਵਣਿਆ।
ਲੋਕ ਪਰਲੋਕ ਉਹਦੇ ਦੋਵੇਂ ਗਵਾਚ ਗਏ ਨੇ, ਸੁੱਖ ਸੁਪਨੇ ਚ ਵੀ ਨਹੀਂ ਮਿਲਣਾ ਜੀ।
ਪਈਅੜੈ ਤਨ ਕੰਤ ਸਮਾਲੇ,
ਜਿਹੜੀ ਇਸ ਪੇਕੇ ਲੋਕ ਵਿੱਚ ਜੀਵ ਇਸਤਰੀ ਹਰੀ ਨੂੰ, ਕੰਤ ਨੂੰ, ਪ੍ਰਭੂ ਨੂੰ ਸੰਭਾਲ ਲੈਂਦੀ ਹੈ ਜੀ।
ਗੁਰ ਪ੍ਰਸਾਦੀ ਵੇਖੈ ਨਾਲੇ।
ਗੁਰੂ ਕਿਰਪਾ ਦੇ ਨਾਲ ਹਰੀ ਨੂੰ ਨੇੜੇ ਵੇਖਦੀ ਹੈ ਜੀ।
ਫਿਰ ਕੈ ਸਹਿਜ ਰਹੈ ਰੰਗ ਰਾਤੀ, ਸ਼ਬਦ ਸ਼ਿੰਗਾਰ ਬਣਾਵਣਿਆ।
ਉਹ ਹਰੀ ਨਾਲ ਜੁੜ ਕੇ ਸਹਿਜ ਵਿੱਚ ਰੰਗੀ ਹੈ, ਸ਼ਬਦ ਰਾਹੀਂ ਉਹਨੇ ਸੋਹਣਾ ਸ਼ਿੰਗਾਰ ਬਣਾਇਆ ਹੈ ਜੀ।
ਸਫਲ ਜਨਮ ਜਿਨ ਸਤਿਗੁਰ ਪਾਇਆ,
ਜਿਨ੍ਹਾਂ ਨੇ ਸਤਿਗੁਰੂ ਪ੍ਰਾਪਤ ਕਰ ਲਿਆ, ਭਾਵ ਕੇ ਪਾ ਲਿਆ, ਉਹਨਾਂ ਦਾ ਜਨਮ ਸਫਲਾ ਹੈ ਜੀ।
ਦੂਜਾ ਭਾਉ ਗੁਰ ਸ਼ਬਦ ਜਲਾਇਆ।
ਗੁਰੂ ਸ਼ਬਦ ਰਾਹੀਂ ਦੂਜਾ ਭਾਵ, ਦੂਜਾ ਪਿਆਰ ਉਹਨਾਂ ਨੇ ਸਾੜ ਲਿਆ ਜੀ।
ਏਕੋ ਰਵ ਰਹਿਆ ਕਟ ਅੰਤਰ, ਮਿਲ ਸਤ ਸੰਗਤ ਹਰ ਗੁਣ ਗਾਵਣਿਆ।
ਇੱਕੋ ਹਰੀ ਉਹਨਾਂ ਦੇ ਹਿਰਦੇ ਵਿੱਚ ਵਸਿਆ ਹੈ, ਸੰਗਤ 'ਚ ਜੁੜ ਕੇ ਹਰੀ ਗੁਣ ਉਹ ਗਾਉਂਦੇ ਹਨ।
ਸਤਿਗੁਰ ਨਾ ਸੇਵੇ ਸੋ ਕਾਹੇ ਆਇਆ,
ਜਿਹੜੇ ਸਤਿਗੁਰੂ ਨਹੀਂ ਧਿਆਉਂਦਾ, ਮਹਾਰਾਜ ਕਹਿਣ ਲੱਗੇ ਸੰਸਾਰ 'ਚ ਆਇਆ ਉਹਨਾਂ ਦਾ ਕਿਸ ਲਾਭ?
ਤ੍ਰਿਗ ਜੀਵਨ ਬਿਰਥਾ ਜਨਮ ਗਵਾਇਆ।
ਉਹਨਾਂ ਦਾ ਜੀਵਨ ਤ੍ਰਿਗ ਹੈ, ਜਨਮ ਬਿਰਥਾ ਚਲਾ ਗਿਆ ਹੈ ਜੀ।
ਮਨ ਮੁਖ ਨਾਮ ਚਿਤ ਨ ਆਵੈ, ਬਿਨ ਨਾਮੈ ਬਹੁ ਦੁਖ ਪਾਵਣਿਆ।
ਉਹ ਮਨਮੁਖ ਦੇ ਹਿਰਦੇ 'ਚ ਨਾਮ ਚਿੱਤ ਵਿੱਚ ਭਾਵ ਕਿ ਯਾਦ ਵੀ ਨਹੀਂ ਆਉਂਦਾ, ਬੜਾ ਦੁੱਖ ਖੱਟਦਾ ਹੈ ਜੀ ਨਾਮ ਤੋਂ ਬਿਨਾਂ।
ਜਿਨ ਸਿਸ਼ਟ ਸਾਜੀ ਸੋਈ ਜਾਣੈ,
ਜਿਸ ਕਰਤਾਰ ਨੇ ਸੰਸਾਰ ਨੂੰ ਬਣਾਇਆ ਹੈ, ਜਾਣਦਾ ਵੀ ਉਹ ਆਪ ਹੀ ਹੈ ਇਸ ਬਾਰੇ ਜੀ।
ਆਪੇ ਮਿਲੈ ਸ਼ਬਦ ਪਛਾਣੈ।
ਉਹ ਆਪ ਹੀ ਸ਼ਬਦ ਰਾਹੀਂ ਆਪਣੀ ਪਛਾਣ ਜੀਵਾਂ ਨੂੰ ਕਰਵਾਉਂਦਾ ਹੈ ਜੀ।
ਨਾਨਕ ਨਾਮ ਮਿਲਿਆ ਤਿਨ ਜਨ ਕੋ, ਜਿਨ ਤੁਰ ਮਸਤਕ ਲੇਖ ਲਿਖਾਵਣਿਆ।
ਨਾਨਕ ਉਹਨਾਂ ਨੂੰ ਇਹ ਨਾਮ ਮਿਲਿਆ ਹੈ ਜਿਨ੍ਹਾਂ ਦੇ ਭਾਗ ਧੁਰ ਤੋਂ ਬੜੇ ਚੰਗੇ ਹਨ ਜੀ।
ਮਾਝ ਮਹੱਲਾ ਚੌਥਾ।
ਮਾਂਝ ਰਾਗ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਪਾਵਨ ਸ਼ਬਦ ਆਰੰਭ ਹੋਣ ਲੱਗਾ ਹੈ ਜੀ।
ਆਦਿ ਪੁਰਖ ਅਪਰੰਪਰ ਆਪੇ,
ਉਹ ਪ੍ਰਭੂ ਆਪ ਹੀ ਅਪਰੰਪਰ ਹੈ, ਭਾਵ ਦਾ ਪਰਲਾ ਬੰਨਾ ਨਹੀਂ ਲੱਭਦਾ, ਉਹ ਆਪ ਹੀ ਆਦ ਭਾਵ ਕੇ ਮੁੱਢ ਤੋਂ ਆਪ ਹੀ ਚੱਲਦਾ ਆਉਣ ਦਿਆ ਹੈ ਜੀ।
ਆਪੇ ਥਾਪੇ ਥਾਪ ਉਥਾਪੇ।
ਆਪ ਹੀ ਜੀਵਾਂ ਨੂੰ ਥਾਪਦਾ, ਆਪ ਹੀ ਨਾਸ ਕਰ ਦਿੰਦਾ ਹੈ ਜੀ।
ਸਭ ਮੈਂ ਵਰਤਾ ਏਕੋ ਸੋਈ, ਗੁਰਮੁਖ ਸ਼ੋਭਾ ਪਾਵਣਿਆ।
ਸਭ ਥਾਂ ਤੇ ਹਰੀ ਆਪ ਹੀ ਵਸਦਾ ਹੈ ਤੇ ਗੁਰੂ ਦੇ ਸਨਮੁਖ ਹੋ ਕੇ ਸ਼ੋਭਾ ਮਨੁੱਖ ਨੂੰ ਮਿਲਦੀ ਹੈ ਜੀ।
ਹਉ ਵਾਰੀ ਜੀਉ ਵਾਰੀ, ਨਿਰੰਕਾਰੀ ਨਾਮ ਧਿਆਵਣਿਆ।
ਮੈਂ ਸਦਕੇ ਜਾਨਾ ਉਹਨਾਂ ਮਨੁੱਖਾਂ ਤੋਂ ਜਿਹੜੇ ਹਰੀ ਦਾ ਨਾਮ ਜਪਦੇ ਹਨ ਜੀ।
ਤਿਸ ਰੂਪ ਨ ਰੇਖਿਆ, ਕਟ ਕਟ ਦੇਖਿਆ, ਗੁਰਮੁਖ ਲਖ ਲਖਾਵਣਿਆ।
ਉਹ ਪ੍ਰਭੂ ਦਾ ਅੱਜ ਤੱਕ ਕਿਸੇ ਨੇ ਰੂਪ ਨਹੀਂ ਵੇਖਿਆ ਜਿਹੜਾ ਹਿਰਦਿਆਂ ਦੇ ਵਿੱਚ ਵਸਦਾ ਹੈ, ਪਰ ਗੁਰੂ ਦੇ ਸਨਮੁਖ ਹੋ ਕੇ ਉਸ ਅਲੱਖ ਪ੍ਰਭੂ ਬਾਰੇ ਸੂਝ ਪੈਂਦੀ ਹੈ ਜੀ।
ਰਹਾਉ।
ਇਹ ਰਹਾਉ ਦਾ ਬੰਸੀ ਜੀ।
ਤੂੰ ਦਇਆਲ ਕਿਰਪਾਲ ਪ੍ਰਭ ਸੋਈ,
ਪ੍ਰਭੂ ਤੁਸੀਂ ਦਿਆਲੂ ਹੋ, ਕਿਰਪਾਲੂ ਹੋ ਜੀ।
ਤੁਧ ਬਿਨ ਦੂਜਾ ਅਵਰ ਨ ਕੋਈ।
ਤੁਹਾਡੇ ਬਿਨਾਂ ਸੰਸਾਰ 'ਚ ਹੋਰ ਕੋਈ ਨਹੀਂ ਹੈ ਜੀ।
ਗੁਰ ਪ੍ਰਸਾਦ ਕਰੇ ਨਾਮ ਦੇਵੈ, ਨਾਮੇ ਨਾਮ ਸਮਾਵਣਿਆ।
ਜੇ ਤੇ ਹਰੀ ਕਿਰਪਾ ਕਰਦਾ, ਗੁਰੂ ਕਿਰਪਾ ਦੇ ਰਾਹੀਂ ਫਿਰ ਉਹ ਨਾਮ ਬਖਸ਼ਦਾ, ਫਿਰ ਉਹ ਜੀਵ ਨਾਮ ਦੇ ਵਿੱਚ ਜੁੜਿਆ ਰਹਿੰਦਾ ਹੈ ਜੀ।
ਤੂੰ ਆਪੇ ਸੱਚਾ ਸਿਰਜਣਹਾਰਾ,
ਹਰੀ ਤੂੰ ਆਪ ਸੱਚਾ ਹੈ, ਸੰਸਾਰ ਨੂੰ ਬਣਾਉਣ ਵਾਲਾ ਹੈ ਜੀ।
ਭਗਤੀ ਭਰੇ ਤੇਰੇ ਭੰਡਾਰਾ।
ਤੇਰੇ ਭੰਡਾਰ ਭਗਤੀ ਦੇ ਭਰੇ ਹੋਏ ਹਨ ਜੀ।
ਗੁਰਮੁਖ ਨਾਮ ਮਿਲੈ ਮਨ ਭੀਜੈ, ਸਹਿਜ ਸਮਾਧ ਲਗਾਵਣਿਆ।
ਜਿਹੜੇ ਗੁਰੂ ਦੇ ਸਨਮੁਖ ਹੁੰਦੇ, ਨਾਮ 'ਚ ਮਿਲ ਕੇ ਉਹਨਾਂ ਦਾ ਮਨ ਭਿੱਜ ਜਾਂਦਾ ਹੈ, ਜਿਸ ਸਦਕਾ ਸਹਿਜ ਵਿੱਚ ਟਿਕੇ ਰਹਿੰਦੇ ਹਨ ਜੀ।
ਅਨ ਦਿਨ ਗੁਣ ਗਾਵਾਂ ਪ੍ਰਭ ਤੇਰੇ,
ਹੇ ਹਰੀ, ਮੈਂ ਹਰ ਵਕਤ ਤੇਰੇ ਹੀ ਗੁਣ ਗਾਉਨਾ ਹਾਂ ਜੀ।
ਤੁਧ ਸਾਲਾਹੀ ਪ੍ਰੀਤਮ ਮੇਰੇ।
ਹੇ ਪ੍ਰੀਤਮ, ਮੈਂ ਤੈਨੂੰ ਹੀ ਸਲਾਹੁਣਾ ਹਾਂ ਜੀ।
ਤੁਧ ਬਿਨ ਅਵਰ ਨ ਕੋਈ ਜਾਚਾਂ, ਗੁਰ ਪ੍ਰਸਾਦੀ ਤੂੰ ਪਾਵਣਿਆ।
ਤੇਰੇ ਬਿਨਾਂ ਮੈਂ ਹੋਰ ਕਿਸੇ ਨੂੰ ਨਹੀਂ ਵੇਖਦਾ, ਨਾ ਜਾਣਦਾ ਹਾਂ, ਪਰ ਤੇਰੀ ਦਾਤ ਗੁਰੂ ਦੀ ਕਿਰਪਾ ਨਾਲ ਹੀ ਮਿਲਦੀ ਹੈ ਜੀ।
ਅਗਮ ਅਗੋਚਰ ਮਿਤ ਨਹੀਂ ਪਾਈ,
ਪ੍ਰਭੂ ਤੁਸੀਂ ਅਗੰਮ ਅਗੋਚਰ ਹੋ, ਤੁਹਾਡੀ ਅੱਜ ਤੱਕ ਕਿਸੇ ਨੇ ਮਿੱਤ ਭਾਵ ਕੇ ਮਾਪਦੰਡ ਨਹੀਂ ਪਾਇਆ ਜੀ।
ਆਪਣੀ ਕਿਰਪਾ ਕਰੇ ਤੂੰ ਲਹਿ ਮਿਲਾਈ।
ਤੂੰ ਆਪ ਜਿਸ ਜੀਤ ਆਪਣੀ ਕਿਰਪਾ ਕਰਨਾ, ਉਹਨੂੰ ਨਾਲ ਜੋੜਨਾ ਹੈ ਜੀ।
ਪੂਰੇ ਗੁਰ ਕੈ ਸ਼ਬਦ ਧਿਆਈਐ, ਸ਼ਬਦ ਸੇਵ ਸੁਖ ਪਾਵਣਿਆ।
ਪੂਰੇ ਗੁਰੂ ਦੇ ਰਾਹੀਂ ਹੀ ਸ਼ਬਦ ਨੂੰ ਧਿਆਇਆ ਜਾ ਸਕਦਾ, ਭਾਵ ਕਿ ਸ਼ਬਦ ਜੁੜਿਆ ਜਾ ਸਕਦਾ, ਤੇ ਸ਼ਬਦ ਵਿੱਚ ਜੁੜਿਆ ਹੀ ਸੁੱਖ ਮਿਲਦਾ ਹੈ ਜੀ।
ਰਸਨਾ ਗੁਣਵੰਤੀ ਗੁਣ ਗਾਵੈ,
ਜਿਹੜੀ ਰਸਨਾ ਹਰੀ ਨਾਮ ਦੀ ਭਿੱਜੀ ਹੈ, ਉਹ ਗੁਣਾਂ ਦਾ ਵਖਿਆਣ ਕਰਦੀ ਹੈ ਜੀ।
ਨਾਮ ਸਲਾਹੇ ਸੱਚੇ ਭਾਵੈ।
ਉਹ ਸੱਚੇ ਪ੍ਰਭੂ ਦਾ ਨਾਮ ਸਲਾਉਂਦੀ, ਉਹ ਸੱਚੇ ਨਾਲ ਜੁੜੀ ਹੈ ਜੀ।
ਗੁਰਮੁਖ ਸਦਾ ਰਹੈ ਰੰਗ ਰਾਤੀ, ਮਿਲ ਸੱਚੇ ਸ਼ੋਭਾ ਪਾਵਣਿਆ।
ਗੁਰੂ ਦੇ ਸਨਮੁਖ ਹੋ ਕੇ ਸਦਾ ਨਾਮ ਰੰਗ 'ਚ ਜੁੜੀ ਰਹਿੰਦੀ ਹੈ, ਸੱਚੇ ਪ੍ਰਭੂ ਨੂੰ ਜਪ ਕੇ ਸ਼ੋਭਾ ਖੱਟਦੀ ਹੈ ਜੀ।
ਮਨਮੁਖ ਕਰਮ ਕਰੇ ਅਹੰਕਾਰੀ,
ਜੋ ਮਨਮੁਖ ਹੈ, ਸਤਿਗੁਰੂ ਕਹਿਣ ਲੱਗੇ ਹੰਕਾਰ ਵਿੱਚ ਜੁੜ ਕੇ ਹੀ ਕਰਮ ਕਰਦਾ ਹੈ ਜੀ।
ਜੂਐ ਜਨਮ ਸਭ ਬਾਜੀ ਹਾਰੀ।
ਬਸ ਇਹ ਜਿਹੜਾ ਜਨਮ ਹੈ, ਇਹ ਜੂਏ ਵਿੱਚ ਹਾਰ ਕੇ ਚਲਾ ਜਾਏਗਾ ਜੀ।
ਅੰਤਰ ਲੋਭ ਮਹ ਗੁਬਾਰਾ, ਫਿਰ ਫਿਰ ਆਵਣ ਜਾਵਣਿਆ।
ਬਸ ਅੰਦਰ ਲੋਭ ਹੈ, ਬੜਾ ਹਨੇਰਾ, ਬਸ ਸੰਸਾਰ ਜਨਮ ਮਰਨ ਬਣਿਆ ਰਹਿੰਦਾ ਹੈ ਜੀ।
ਆਪੇ ਕਰਤਾ ਦੇ ਵਡਿਆਈ,
ਹਰੀ ਆਪ ਹੀ ਕਰਤਾ, ਆਪ ਹੀ ਜੀਵਾਂ ਨੂੰ ਵਡਿਆਈ ਬਖਸ਼ਦਾ ਹੈ ਜੀ।
ਜਿਨ ਕੋ ਆਪ ਲਿਖਤ ਤੁਰ ਪਾਈ।
ਵਡਿਆਈ ਉਹਨੂੰ ਮਿਲਦੀ ਹੈ ਜਿਹਦੇ ਭਾਗ ਚੰਗੇ ਹਨ ਜੀ।
ਨਾਨਕ ਨਾਮ ਮਿਲੈ ਪਉ ਪੰਜਨ, ਗੁਰ ਸ਼ਬਦੀ ਸੁਖ ਪਾਵਣਿਆ।
ਨਾਨਕ ਜਿਨ੍ਹਾਂ ਨੂੰ ਆ ਭਉ ਭੰਜਨ ਨਾਮ ਮਿਲ ਜਾਂਦਾ, ਗੁਰੂ ਸ਼ਬਦ ਰਾਹੀਂ ਸੁੱਖ ਖੱਟ ਲੈਂਦੇ ਹਨ ਜੀ।
ਮਾਝ ਮਹੱਲਾ ਪੰਜਵਾਂ
ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਮਾਝ ਰਾਗ ਸ਼ਬਦ ਆਰੰਭ ਹੋਣ ਲੱਗਾ ਹੈ ਜੀ, ਤੇ ਪਹਿਲੇ ਘਰ 'ਚ ਗਾਉਣ ਦੀ ਹਦਾਇਤ ਹੈ।
ਘਰ ਪਹਿਲਾ। ਅੰਤਰ ਲਖ ਨਾ ਜਾਈ ਲਖਿਆ,
ਹਿਰਦਾ ਪ੍ਰਭੂ, ਹਿਰਦੇ ਵਿੱਚ ਜਿਹੜਾ ਪ੍ਰਭੂ ਹੈ ਉਹਨੂੰ ਲਖਿਆ ਨਹੀਂ ਜਾ ਸਕਦਾ ਜੀ।
ਨਾਮ ਰਤਨ ਲੈ ਗੁੱਝਾ ਰਖਿਆ।
ਉਹ ਪ੍ਰਭੂ ਜਿਹੜਾ ਨਾਮ ਰੂਪੀ ਰਤਨ ਹੈ ਨਾ, ਅੰਦਰ ਗੁੱਝਾ ਭਾਵ ਕਿ ਪਰਦੇ 'ਚ ਰੱਖਿਆ ਹੈ ਜੀ।
ਅਗਮ ਅਗੋਚਰ ਸਭ ਤੇ ਊਚਾ, ਗੁਰ ਕੈ ਸ਼ਬਦ ਲਖਾਵਣਿਆ।
ਉਹ ਪ੍ਰਭੂ ਅਗੰਮ ਗੋਚਰ ਹੈ, ਸਭ ਤੋਂ ਉੱਚਾ ਹੈ, ਤੇ ਗੁਰੂ ਸ਼ਬਦ ਰਾਹੀਂ ਉਹਦੀ ਸੂਝ ਪੈਂਦੀ ਹੈ ਜੀ।
ਹਉ ਵਾਰੀ ਜੀਉ ਵਾਰੀ, ਕਲ ਮੈਂ ਨਾਮ ਸੁਣਾਵਣਿਆ।
ਸਤਿਗੁਰੂ ਕਹਿਣ ਲੱਗੇ, ਮੈਂ ਸਦਕੇ ਜਾਨਾ ਉਹਨਾਂ ਮਨੁੱਖਾਂ ਦੇ ਜੋ ਇਸ ਕਲਯੁਗ 'ਚ ਨਾਮ ਧਿਆਉਂਦੇ ਹਨ ਜੀ।
ਸੰਤ ਪਿਆਰੇ ਸੱਚੈ ਧਾਰੇ, ਵਡਭਾਗੀ ਦਰਸ਼ਨ ਪਾਵਣਿਆ।
ਜਿਹੜੇ ਸੰਤ ਪਿਆਰੇ ਨੇ, ਸੱਚੇ ਪ੍ਰਭੂ ਨੇ ਆਪ ਉਹਨਾਂ ਨੂੰ ਧਾਰਿਆ, ਭਾਵ ਕਿ ਜੋੜਿਆ, ਤੇ ਵੱਡੇ ਭਾਗਾਂ ਨਾਲ ਉਹਨਾਂ ਨੇ ਹਰੀ ਦੇ ਦੀਦਾਰ ਕੀਤੇ ਹਨ।
ਰਹਾਉ।
ਇਹ ਰਹਾਉ ਦਾ ਬੰਦ ਸੀ ਜੀ।
ਸਾਧਕ ਸਿੱਧ ਜਿਸੈ ਕੋ ਫਿਰਦੇ,
ਵੱਡੇ ਵੱਡੇ ਸਾਧਕ ਜਨ ਸਿੱਧੀ ਜਗ ਜੋਗੀ ਜਤੀ ਤਪੀ ਹਰੀ ਨਾਮ ਲਈ ਤਰਸਦੇ ਹਨ।
ਬ੍ਰਹਮੇ ਇੰਦਰ ਧਿਆਇਣ ਹਿਰਦੇ।
ਬ੍ਰਹਮੇ ਵਿਸ਼ਨੂੰ ਵਰਗੇ ਵੱਡੇ ਵੱਡੇ ਇੰਦਰ ਦੇਵਤੇ ਵਰਗੇ ਵੀ ਹਿਰਦੇ 'ਚ ਧਿਆਉਂਦੇ ਹਨ।
ਕੋਟ ਤੇ ਤੀਸਾ ਖੋਜੈ ਤਾਂ ਕੋ, ਗੁਰ ਮਿਲ ਹਿਰਦੈ ਗਾਵਣਿਆ।
ਕਰੋੜਾਂ ਦੇਵੀ ਦੇਵਤੇ ਪ੍ਰਭੂ ਨੂੰ ਲੱਭਦੇ ਨੇ, ਪਰ ਗੁਰੂ ਨੂੰ ਮਿਲ ਕੇ ਹੀ ਹਿਰਦੇ 'ਚ ਗਾਇਆ ਜਾ ਸਕਦਾ ਹੈ।
ਆਠ ਪਹਿਰ ਤੁਧ ਜਾਪੇ ਪਵਨਾ,
ਹਰੀ ਹਵਾ ਵੀ ਅੱਠੇ ਪਹਿਰ ਤੁਹਾਨੂੰ ਜਪਦੀ ਹੈ।
ਧਰਤੀ ਸੇਵਕ ਪਾਇਕ ਚਰਣਾ।
ਧਰਤੀ ਵੀ ਤੁਹਾਡੇ ਚਰਨਾਂ ਦੀ ਸੇਵਕ ਹੈ ਜੀ।
ਖਾਣੀ ਬਾਣੀ ਸਰਬ ਨਿਵਾਸੀ, ਸਭਨਾ ਕੈ ਮਨ ਭਾਵਣਿਆ।
ਕੀ ਖਾਣੀ ਬਾਣੀ, ਭਾਵ ਕਿ ਚਾਰ ਖਾਣੀ ਜਿੱਥੋਂ ਜੀ ਪੈਦਾ ਹੁੰਦਾ, ਸਰੀਰ ਜੀਵਾਂ ਦੀ ਬਣਾਵਟ, ਹਰ ਥਾਂ ਤੇ ਪ੍ਰਭੂ ਤੂੰ ਵਸਿਆ, ਸਾਰਿਆਂ ਨੂੰ ਤੁਸੀਂ ਚੰਗੇ ਲੱਗਦੇ ਹੋ।
ਸਾਚਾ ਸਾਹਿਬ ਗੁਰਮੁਖ ਜਾਪੈ,
ਜਿਹੜਾ ਸੱਚਾ ਸਭ ਪ੍ਰਭੂ ਹੈ, ਗੁਰੂ ਦੇ ਸਨਮੁਖ ਹੋਇਆਂ ਹੀ ਉਹਦੀ ਪਛਾਣ ਹੁੰਦੀ ਹੈ ਜੀ।
ਪੂਰੇ ਗੁਰ ਕੈ ਸ਼ਬਦ ਸੰਜਾਪੈ।
ਪੂਰੇ ਗੁਰੂ ਦੇ ਰਾਹੀਂ ਹੀ ਉਹ ਪ੍ਰਭੂ ਦੀ ਪਛਾਣ ਹੁੰਦੀ ਹੈ ਜੀ।
ਜਿਨ ਪੀਆ ਸੇਈ ਤ੍ਰਿਪਤਾਸੀ,
ਜਿਨ੍ਹਾਂ ਨੇ ਇਹ ਰਸ ਪੀ ਲਿਆ ਉਹ ਰੱਜ ਗਏ ਹਨ ਜੀ।
ਸੱਚੇ ਸੱਚ ਅਘਾਵਣਿਆ।
ਸੱਚ ਜੁੜ ਕੇ ਉਹ ਤ੍ਰਿਪਤ ਹੋ ਗਏ ਹਨ ਜੀ।
ਤਿਸ ਕਰ ਸਹਜਾ ਸੋਈ ਸੁਹੇਲਾ,
ਜਿਸ ਘਰ 'ਚ ਹਰੀ ਵਸਦਾ ਹੈ ਉਹ ਸਹਿਜ ਵਿੱਚ ਜੁੜ ਕੇ ਸੁਹੇਲਾ ਹੋ ਜਾਂਦਾ ਹੈ ਜੀ।
ਆਨੰਦ ਬਿਨੋਦ ਕਰੇ ਸਦ ਕੇਲਾ।
ਫਿਰ ਉਹ ਖੁਸ਼ੀਆਂ ਦੇ ਵਿੱਚ ਰੰਗ ਮਾਣਦਾ ਖੇਡਦਾ ਹੈ ਜੀ।
ਸੋ ਧਨਵੰਤਾ ਸੋ ਵਡ ਸ਼ਾਹਾ, ਜੋ ਗੁਰ ਚਰਨੀ ਮਨ ਲਾਵਣਿਆ।
ਸਤਿਗੁਰੂ ਕਹਿਣ ਲੱਗੇ ਧੰਨਵਾਨ ਹੈ, ਵੱਡੇ ਭਾਗਾਂ ਵਾਲਾ, ਜੋ ਗੁਰੂ ਚਰਨਾਂ ਦੇ ਵਿੱਚ ਆਪਣੇ ਮਨ ਨੂੰ ਜੋੜਿਆ ਹੈ ਜਿਸ ਨੇ।
ਪਹਿਲੋਂ ਦੇ ਤੈ ਰਿਜਕ ਸਮਾਹਾ,
ਹਰੀ ਪਹਿਲੋਂ ਜੀਵਾਂ ਦੇ ਭਾਗਾਂ ਦੇ ਵਿੱਚ ਰਿਜ਼ਕ ਦਾਣਾ ਪਾਣੀ ਲਿਖਦਾ ਹੈ ਜੀ,
ਪਿੱਛੋਂ ਦੇ ਤੈ ਜੰਤ ਉਪਾਹਾ।
ਫਿਰ ਹੀ ਜੀਵਾਂ ਨੂੰ ਪੈਦਾ ਕਰਦਾ ਹੈ ਜੀ।
ਤੁਧ ਜੇਵੜ ਦਾਤਾ ਅਵਰ ਨ ਸੁਆਮੀ, ਲਵੈ ਨ ਕੋਈ ਲਾਵਣਿਆ।
ਹਰੀ ਤੁਹਾਡੇ ਵਰਗਾ ਹੋਰ ਕੋਈ ਨਹੀਂ, ਤੁਹਾਡੇ ਆਸ-ਪਾਸ ਵੀ ਕੋਈ ਨਹੀਂ ਜੀ।
ਜਿਸ ਤੂੰ ਤੁਠਾ ਸੋ ਤੁਧ ਧਿਆਏ,
ਹਰੀ ਜਿੰਨਾ ਤੁਸੀਂ ਤੁੱਠ ਪੈਂਦੇ ਹੋ ਉਹੀ ਤੁਹਾਨੂੰ ਧਿਆਉਂਦਾ ਹੈ ਜੀ।
ਸਾਧ ਜਨਾ ਕਾ ਮੰਤਰ ਕਮਾਏ।
ਉਹੀ ਸਾਧਨਾ ਦਾ ਮੰਤਰ ਕਮਾਉਂਦਾ, ਉਪਦੇਸ਼ ਕਮਾਉਂਦਾ ਹੈ ਜੀ।
ਆਪ ਤਰੈ ਸਗਲੇ ਕੁਲ ਤਾਰੇ, ਤਿਸ ਦਰਗਾਹ ਠਾਕ ਨ ਪਾਵਣਿਆ।
ਉਹ ਆਪ ਵੀ ਤਾਰਦਾ, ਆਪਣੀ ਕੁੱਲ ਵੀ ਤਾਰਦਾ, ਫਿਰ ਹਰੀ ਦਰਗਾਹ ਦੇ ਵਿੱਚ ਕੋਈ ਰੋਕ ਨਹੀਂ ਲਾ ਸਕਦਾ ਉਸ ਜੀਵ ਨੂੰ ਜੀ।
ਤੂੰ ਵੱਡਾ ਤੂੰ ਊਚੋ ਊਚਾ,
ਪ੍ਰਭੂ ਤੁਸੀਂ ਵੱਡੇ ਹੋ, ਉੱਚੇ ਤੋਂ ਵੀ ਉੱਚੇ ਹੋ,
ਤੂੰ ਬੇਅੰਤ ਅਤ ਮੂਚੋ ਮੂਚਾ।
ਤੁਸੀਂ ਬੇਅੰਤ ਹੋ, ਬਹੁਤ ਬੇਅੰਤ ਹੋ ਜੀ।
ਹਉ ਕੁਰਬਾਨੀ ਤੇਰੇ ਵੰਞਾ, ਨਾਨਕ ਦਾਸ ਦਸਾਵਣਿਆ।
ਤੇ ਮੈਂ ਕੁਰਬਾਨ ਜਾਨਾ ਉਹਨਾਂ ਤੋਂ ਜੋ ਤੁਹਾਡੇ ਦਾਸ ਨੇ ਜੀ।
ਮੌਜ ਮਹੱਲਾ ਪੰਜਵਾਂ।
ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਮਾਝ ਰਾਗ ਚ ਪਾਵਨ ਸ਼ਬਦ ਆਰੰਭ ਹੋਣ ਲੱਗਾ ਹੈ ਜੀ।
ਕੌਣ ਸੁ ਮੁਕਤਾ ਕੌਣ ਸੁ ਜੁਗਤਾ,
ਸੰਸਾਰ ਚ ਮੁਕਤਾ ਕੌਣ ਹੈ, ਜੁਗਤੀ ਵਾਲਾ ਕੌਣ ਹੈ,
ਕੌਣ ਸੁ ਗਿਆਨੀ ਕੌਣ ਸੁ ਬਖਤਾ।
ਗਿਆਨੀ ਕੌਣ ਹੈ, ਬਕਤਾ ਵਖਿਆਨ ਕਰਨ ਵਾਲਾ ਕੌਣ ਹੈ ਜੀ।
ਕੌਣ ਸੁ ਗਿਰਹੀ ਕੌਣ ਉਦਾਸੀ, ਕੌਣ ਸੁ ਕੀਮਤ ਪਾਏ ਜੀਉ।
ਗ੍ਰਿਹਸਤ ਜੀਵਨ ਵਾਲਾ ਕੌਣ ਹੈ, ਉਦਾਸੀ ਕਿਸ ਨੂੰ ਆਖਦੇ ਨੇ, ਕਿਸ ਨੇ ਹਰੀ ਤੁਹਾਡੀ ਕੀਮਤ ਪਾਈ ਹੈ ਜੀ।
ਕਿਨ ਬਿਦ ਬਾਂਧਾ ਕਿਨ ਬਿਦ ਛੂਟਾ,
ਇਹ ਸਾਰੇ ਸਵਾਲ ਕਰ ਰਹੇ ਨੇ ਸਤਿਗੁਰੂ ਪਹਿਲਾਂ ਵੀ ਜੀਵ ਕਿਵੇਂ ਬੱਝ ਗਿਆ ਹੈ ਤੇ ਕਿਵੇਂ ਛੁੱਟ ਸਕਦਾ ਹੈ ਜੀ,
ਕਿਨ ਬਿਦ ਆਵਣ ਜਾਵਣ ਤੂਟਾ।
ਫਿਰ ਕਿਵੇਂ ਸੰਸਾਰ ਜਨਮ ਮਰਨ ਦਾ ਗੇੜ ਮੁੱਕੇਗਾ।
ਕੌਣ ਕਰਮ ਕੌਣ ਨਿਹ ਕਰਮਾ,
ਕਰਮ ਕਿਹੜੇ ਹਨ, ਬਿਨਾਂ ਕਰਮਾਂ ਤੋਂ ਕੌਣ ਹੈ ਜੀ,
ਕੌਣ ਸੁ ਕਹੈ ਕਹਾਏ ਜੀਉ।
ਕੌਣ ਕਿਸੇ ਨੂੰ ਕੀ ਆਖ ਸਕਦਾ ਹੈ ਜੀ।
ਕੌਣ ਸੁ ਸੁਖੀਆ ਕੌਣ ਸੁ ਦੁਖੀਆ,
ਸੰਸਾਰ ਸੁਖੀ ਕੌਣ ਹੈ, ਦੁਖੀ ਕੌਣ ਹੈ ਜੀ।
ਕੌਣ ਸੁ ਸਨਮੁਖ ਕੌਣ ਵਿਮੁਖੀਆ।
ਸਨਮੁਖ ਕੌਣ ਹੈ ਤੇ ਬੇਮੁਖ ਕੌਣ ਹੈ ਜੀ।
ਕਿਨ ਬਿਦ ਮਿਲਿਆ ਕਿਨ ਬਿਦ ਵਿਛਰੈ, ਇਹ ਬਿਧ ਕੌਣ ਪ੍ਰਗਟਾਏ ਜੀਉ।
ਕਿਸ ਤਰੀਕੇ ਤੁਹਾਨੂੰ ਮਿਲਿਆ ਜਾ ਸਕਦਾ ਹੈ, ਕਿਸ ਤਰੀਕੇ ਤੁਹਾਡੇ ਤੋਂ ਵਿਛੜਦੇ ਹਨ ਜੀ, ਇਹ ਤਰੀਕਾ ਕੌਣ ਪ੍ਰਗਟ ਕਰ ਸਕਦਾ ਹੈ ਜੀ?
ਕੌਣ ਸੋ ਅੱਖਰ ਜਿਤ ਧਾਵਤ ਰਹਤਾ।
ਉਹ ਅੱਖਰ ਕਿਹੜੇ ਹਨ ਜਿਸ ਨਾਲ ਜੀਵ ਦੀ ਭਟਕਣਾ ਮੁੱਕ ਜਾਂਦੀ ਹੈ ਜੀ?
ਕੌਣ ਉਪਦੇਸ਼ ਜਿਤ ਦੁਖ ਸੁਖ ਸਮ ਸਹਤਾ।
ਉਪਦੇਸ਼ ਕਿਹੜਾ ਹੈ, ਸਿੱਖਿਆ ਕਿਹੜੀ ਜਿਸ ਨਾਲ ਦੁੱਖ ਸੁੱਖ ਇੱਕੋ ਵਰਗੇ ਲੱਗਦੇ ਹਨ?
ਕੌਣ ਸੋ ਚਾਲ ਜਿਤ ਪਾਰ ਬ੍ਰਹਮ ਧਿਆਏ, ਇਨ ਬਿਧ ਕੀਰਤਨ ਗਾਏ ਜੀਉ।
ਉਹ ਚਾਲ ਕਿਹੜੀ ਹੈ, ਭਾਵ ਕਿ ਕਿਹੜੀ ਚਾਲ ਚੱਲਿਆ ਜਾਏ ਵੀ ਜਿਹਦੇ ਨਾਲ ਪਰਮਾਤਮਾ ਨੂੰ ਧਿਆਇਆ ਜਾ ਸਕਦਾ, ਹਰੀ ਦੇ ਸਿਫਤ ਸਲਾਹ ਕੀਤੀ ਜਾ ਸਕਦੀ ਹੈ।
ਗੁਰਮੁਖ ਮੁਕਤਾ ਗੁਰਮੁਖ ਜੁਗਤਾ,
ਗੁਰੂ ਦੇ ਸਨਮੁਖ ਰਹਿਣ ਵਾਲਾ ਮੁਕਤਾ ਹੈ, ਉਹੀ ਜੁਗਤੇ ਵਾ ਜੁਗਤੀ, ਭਾਵ ਕਿ ਉਹੀ ਜੁਗਤੀ ਵਾਲਾ ਸਤਿਗੁਰੂ ਹੁਣ ਉਹਨਾਂ ਸਵਾਲਾਂ ਦੇ ਅੱਗੋਂ ਜਵਾਬ ਦੇ ਰਹੇ ਹਨ।
ਗੁਰਮੁਖ ਗਿਆਨੀ ਗੁਰਮੁਖ ਬਖਤਾ।
ਭਾਈ ਗਿਆਨੀ ਉਹ ਹੈ ਜੋ ਗੁਰੂ ਦੇ ਸਨਮੁਖ ਹੈ, ਵਿਗਿਆਨ ਕਰਨ ਵਾਲਾ ਵੀ ਉਹ ਹੈ ਜੋ ਗੁਰੂ ਦੇ ਸਨਮੁਖ ਹੈ।
ਤਨ ਗਿਰਹੀ ਉਦਾਸੀ ਗੁਰਮੁਖ, ਗੁਰਮੁਖ ਕੀਮਤ ਪਾਏ ਜੀਉ।
ਭਾਈ ਗੁਰੂ ਦੇ ਸਨਮੁਖ ਰਹਿ ਕੇ ਉਦਾਸੀ ਦਾ ਪਤਾ ਲੱਗਦਾ ਤੇ ਗ੍ਰਹਿਸਤ ਜੀਵਨ ਦਾ ਪਤਾ ਲੱਗਦਾ ਤੇ ਗੁਰੂ ਦੇ ਸਨਮੁਖ ਰਹਿ ਕੇ ਹੀ ਕੀਮਤ ਪੈਂਦੀ ਹੈ।
ਹਉਮੈ ਬਾਂਧਾ ਗੁਰਮੁਖ ਛੂਟਾ,
ਜਿਹੜਾ ਹਉਮੈ 'ਚ ਬੱਝਾ ਹੈ ਨਾ, ਉਹਨੂੰ ਗੁਰੂ ਹੀ ਛੁਡਾ ਸਕਦਾ ਹੈ।
ਗੁਰਮੁਖ ਆਵਣ ਜਾਵਣ ਤੂਟਾ।
ਤੇ ਗੁਰੂ ਦੇ ਸਨਮੁਖ ਰਹਿਣ ਵਾਲਿਆਂ ਦਾ ਆਉਣ ਜਾਣ ਮੁੱਕ ਜਾਂਦਾ ਹੈ।
ਗੁਰਮੁਖ ਕਰਮ ਗੁਰਮੁਖ ਨਿਹਕਰਮਾ, ਗੁਰਮੁਖ ਕਰੇ ਸੋ ਸੁਭਾਏ ਜੀਉ।
ਗੁਰੂ ਦੇ ਸਨਮੁਖ ਹੋ ਕੇ ਕਰਮ ਤੇ ਨਿਹਕਰਮਾਂ ਦਾ ਭੇਦ ਆਉਂਦਾ ਤੇ ਗੁਰੂ ਦੇ ਸਨਮੁਖ ਹੋਏ ਪਤਾ ਲੱਗਦਾ ਕਿ ਹਰੀ ਜੋ ਕਰਦਾ ਆਪ ਕਰਦਾ ਹੈ ਜੀ।
ਗੁਰਮੁਖ ਸੁਖੀਆ ਮਨਮੁਖ ਦੁਖੀਆ,
ਗੁਰੂ ਦੇ ਸਨਮੁਖ ਰਹਿਣ ਵਾਲਾ ਸੁਖੀ ਹੈ, ਮਨ ਪਿੱਛੇ ਤੁਰਨ ਵਾਲਾ ਦੁਖੀ ਹੈ।
ਗੁਰਮੁਖ ਸਨਮੁਖ ਮਨਮੁਖ ਵੇ ਮੁਖੀਆ।
ਗੁਰੂ ਦੇ ਸਨਮੁਖ ਰਹਿਣ ਵਾਲਾ ਸਤਿਗੁਰੂ ਕਹਿਣ ਲੱਗੇ ਸਨਮੁਖ ਹੈ ਤੇ ਮਨ ਪਿੱਛੇ ਤੁਰਨ ਵਾਲਾ ਬੇਮੁਖ ਹੈ।
ਗੁਰਮੁਖ ਮਿਲਿਆ ਮਨਮੁਖ ਵਿਛਰੈ, ਗੁਰਮੁਖ ਬਿਦ ਪ੍ਰਗਟਾਏ ਜੀਉ।
ਜੋ ਗੁਰੂ ਦੇ ਸਨਮੁਖ ਹੈ ਉਹ ਹਰੀ ਨੂੰ ਮਿਲ ਪੈਂਦਾ ਹੈ ਤੇ ਮਨ ਪਿੱਛੇ ਤੁਰਨ ਵਾਲਾ ਵਿਛੜ ਜਾਂਦਾ ਹੈ। ਫਿਰ ਇਹ ਸਾਰਾ ਭੇਦ ਉਹਨੂੰ ਮਿਲਦਾ ਜਿਸ ਨੂੰ ਗੁਰੂ ਬਖਸ਼ਦਾ ਹੈ ਜੀ।
ਗੁਰਮੁਖ ਅੱਖਰ ਜਿਤ ਧਾਵਤ ਰਹਤਾ,
ਭਾਈ ਗੁਰੂ ਦੀ ਬਾਣੀ ਹੈ ਜਿਹੜੀ ਡੋਲਦੇ ਮਨ ਨੂੰ ਟਿਕਾ ਕੇ ਦਿੰ ਟਿਕਾਵਾ ਦਿੰਦੀ ਹੈ ਜੀ।
ਗੁਰਮੁਖ ਉਪਦੇਸ਼ ਦੁਖ ਸੁਖ ਸਮ ਸਹਿਤਾ।
ਗੁਰੂ ਦੇ ਉਪਦੇਸ਼, ਗੁਰੂ ਦੀ ਸਿੱਖਿਆ, ਗੁਰੂ ਦੀ ਸ਼ਬਦ ਬਾਣੀ ਕਰਕੇ ਮਨੁੱਖ ਦੁੱਖ ਸੁੱਖ ਨੂੰ ਇੱਕ ਵਰਗਾ ਸਮਝਦਾ ਹੈ ਜੀ।
ਗੁਰਮੁਖ ਚਾਲ ਜਿਤ ਪਾਰ ਬ੍ਰਹਮ ਧਿਆਏ, ਗੁਰਮੁਖ ਕੀਰਤਨ ਗਾਏ ਜੀਉ।
ਭਾਈ ਇਹਦੇ ਗੁਰੂ ਦੇ ਚਾਲ ਤੁਰਿਆਂ, ਭਾਵ ਕਿ ਗੁਰੂ ਦੇ ਹੁਕਮ 'ਚ ਤੁਰਿਆ ਹੀ ਹਰੀ ਨੂੰ ਧਿਆਇਆ ਜਾ ਸਕਦਾ ਤੇ ਹਰੀ ਕੀਰਤਨ ਹੁੰਦਾ ਹੈ ਜੀ।
ਸਗਲੀ ਬਣਤ ਬਣਾਈ ਆਪੇ,
ਇਹ ਸਾਰੀ ਬਣਤ ਨਾ ਸੰਸਾਰ ਦੀ ਦੁੱਖ ਸੁੱਖ ਕਰਮਾਂ ਦੀ ਹਰੀ ਨੇ ਆਪ ਬਣਾਈ ਹੈ ਜੀ।
ਆਪੇ ਕਰੇ ਕਰਾਏ ਥਾਪੇ।
ਹਰੀ ਆਪ ਹੀ ਕਰਦਾ ਹੈ, ਆਪ ਹੀ ਜੀਵਾਂ ਨੂੰ ਥਾਪਦਾ ਹੈ ਜੀ।
ਇਕ ਸਤੇ ਹੋਇਓ ਅਨੰਤਾ, ਨਾਨਕ ਏਕ ਸਮਾਹੀ ਸਮਾਏ ਜੀਓ।
ਏਕਸ ਤੇ ਹੋਇਓ ਅਨੰਤਾ, ਪ੍ਰਭੂ ਇੱਕ ਹੈ, ਇੱਕ ਤੋਂ ਹੋ ਕੇ ਵੀ ਅਨੇਕਾਂ ਰੂਪ ਦੇ ਵਿੱਚ ਹੈ। ਨਾਨਕ ਗੁਰੂ ਕਿਰਪਾ ਨਾਲ ਹੀ ਇੱਕ ਦੇ ਵਿੱਚ ਜੁੜਿਆ ਜਾ ਸਕਦਾ ਹੈ ਜੀ।
ਮਾਝ ਮਹੱਲਾ ਪੰਜਵਾਂ।
ਮਾਝ ਰਾਗ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਪਾਵਨ ਸ਼ਬਦ ਜੀ।
ਪ੍ਰਭ ਅਵਿਨਾਸ਼ੀ ਤਾ ਕਿਆ ਕਾ ਤਾਂ ਕਿਆ ਕਾੜਾ।
ਜੋ ਹਰੀ ਸਿਰ ਤੇ ਹੋਵੇ ਫਿਰ ਕਾੜਾ ਦੁੱਖ ਕੀ ਲੱਗਣਾ ਹੈ ਜੀ।
ਹਰ ਭਗਵੰਤਾ ਤਾਂ ਜਨ ਖਰਾ ਸੁਖਾਲਾ।
ਜਿਹਦੇ ਸਿਰ ਤੇ ਹਰੀ ਹੈ ਉਹ ਜਨ ਬੜਾ ਸੌਖਾ ਹੋ ਜਾਂਦਾ ਹੈ ਜੀ।
ਜੀ ਪ੍ਰਾਣ ਮਾਨ ਸੁਖ ਦਾਤਾ, ਤੂੰ ਕਰੇ ਸੋਈ ਸੁਖ ਪਾਵਣਿਆ।
ਤੁਸੀਂ ਦਾਤੇ ਹੋ ਪ੍ਰਾਣਾਂ ਦੇ, ਧਨ ਦੇ, ਮਨ ਦੇ, ਸੁੱਖਾਂ ਦੇ, ਜੋ ਤੁਸੀਂ ਕਰਦੇ ਹੋ ਜੀਵਾਂ ਨੂੰ ਉਹੀ ਮਿਲਦਾ ਹੈ।
ਹਉ ਵਾਰੀ ਜੀਉ ਵਾਰੀ, ਗੁਰਮੁਖ ਮਨ ਤਨ ਪਾਵਣਿਆ।
ਸਤਿਗੁਰੂ ਕਹਿਣ ਲੱਗੇ ਮੈਂ ਸਦਕੇ ਜਾਨਾ ਹਾਂ ਉਹਨਾਂ ਮਨੁੱਖਾਂ ਦੇ ਜੋ ਗੁਰੂ ਦੇ ਸਨਮੁਖ ਹੋ ਕੇ ਜਿਨ੍ਹਾਂ ਦਾ ਮਨ ਤਨ ਹਰੀ ਨਾਮ ਜੁੜਿਆ ਜਾਂ ਹਰੀ ਨੂੰ ਜੋ ਪਿਆਰੇ ਲੱਗਦੇ ਹਨ।
ਤੂੰ ਮੇਰਾ ਪਰਬਤ, ਤੂੰ ਮੇਰਾ ਓਲਾ, ਤੁਮ ਸੰਗ ਲਵੈ ਨ ਲਾਵਣਿਆ।
ਪ੍ਰਭੂ ਤੁਸੀਂ ਮੇਰੇ ਪਰਬਤ ਹੋ, ਸਹਾਰਾ ਹੋ, ਤੁਸੀਂ ਮੇਰੇ ਓਹਲੇ ਹੋ, ਤੁਹਾਡੇ ਤੋਂ ਬਿਨਾਂ ਮੈਂ ਹੋਰ ਕਿਸੇ ਨੂੰ ਨਹੀਂ ਜਾਣਦਾ ਜੀ।
ਰਹਾਉ।
ਇਹ ਰਹਾਉ ਦਾ ਬੰਸੀ ਜੀ।
ਤੇਰਾ ਕੀਤਾ ਜਿਸ ਲਾਗੈ ਮੀਠਾ,
ਹਰੀ ਤੇਰਾ ਕੀਤਾ ਜਿਸ ਨੂੰ ਮਿੱਠਾ ਲੱਗਦਾ ਹੈ ਜੀ।
ਘਟ ਘਟ ਪਾਰ ਬ੍ਰਹਮ ਤਿਨ ਜਨ ਡੀਠਾ।
ਉਹਨਾਂ ਨੇ ਹੀ ਆਪਣੇ ਹਿਰਦੇ 'ਚ ਪ੍ਰਭੂ ਨੂੰ ਵੇਖਿਆ ਹੈ ਜੀ।
ਥਾਨ ਤਨੰਤਰ ਤੂੰ ਹੈ ਤੂੰ ਹੈ, ਇੱਕੋ ਇੱਕ ਵਰਤਾਵਣਿਆ।
ਥਾਨ ਤਨੰਤਰ ਹਰ ਥਾਂ ਤੇ ਪ੍ਰਭੂ ਤੁਸੀਂ ਹੀ ਤੁਸੀਂ ਵਸਦੇ ਹੋ, ਇੱਕੋ ਹੀ ਇੱਕ ਤੁਸੀਂ ਹੀ ਵਰਤਦੇ ਹੋ।
ਸਗਲ ਮਨੋਰਥ ਤੂੰ ਦੇਵਨ ਹਾਰਾ,
ਪ੍ਰਭੂ ਤੁਸੀਂ ਸਾਰੀਆਂ ਸਾਰੀਆਂ ਦਾਤਾਂ ਦੇਣ ਵਾਲੇ ਹੋ।
ਭਗਤੀ ਪਾਏ ਪਰੇ ਭੰਡਾਰਾ।
ਤੇਰੇ ਦਰ ਤੇਰੇ ਭੰਡਾਰ ਭਗਤੀ ਤੇ ਭਰੇ ਹਨ।
ਦਇਆ ਧਾਰ ਰਾਖੇ ਤੁਧ ਸੇਈ, ਪੂਰੈ ਕਰਮ ਸਮਾਵਣਿਆ।
ਦਇਆ ਧਾਰ ਕੇ ਮਿਹਰ ਕਰਕੇ ਜਿਨ੍ਹਾਂ ਤੁਸੀਂ ਰੱਖਦੇ ਹੋ ਤੁਹਾਡੀ ਬਖਸ਼ਿਸ਼ ਨਾਲ ਜੁੜੇ ਰਹਿੰਦੇ ਹਨ ਤੁਹਾਡੇ 'ਚ।
ਅੰਧ ਕੂਪ ਤੇ ਕੰਢੈ ਚਾੜ੍ਹੇ,
ਹਰੀ ਇਸ ਅੰਧ ਇਸ ਖੂਹ ਦੇ ਵਿੱਚੋਂ ਆਪ ਜੀਵਾਂ ਨੂੰ ਕੰਢੇ ਤੇ ਚਾੜ੍ਹ ਦਿੰਦਾ ਹੈ ਜੀ।
ਕਰ ਕਿਰਪਾ ਦਾਸ ਨਦਰ ਨਿਹਾਲੇ।
ਕਿਰਪਾ ਕਰਕੇ ਆਪਣੇ ਦਾਸਾਂ ਤੇ ਮਿਹਰ ਦੀ ਨਿਗਾਹ ਕਰਦਾ ਹੈ ਹਰੀ।
ਗੁਣ ਗਾਵੈ ਪੂਰਨ ਅਬਿਨਾਸ਼ੀ, ਕਹਿ ਸੁਣ ਤੋਟ ਨ ਆਵਣਿਆ।
ਜਿਹੜੇ ਸੇਵਕ ਹਰੀ ਦੇ ਗੁਣ ਜਪਦੇ ਨੇ, ਉਹ ਕਹਿ ਕੇ ਸੁਣ ਕੇ ਕੋਈ ਤੋਟ ਨਹੀਂ ਆਉਂਦੀ ਜੀ।
ਐਥੈ ਉਥੈ ਤੂੰ ਹੈ ਰਖਵਾਲਾ,
ਹਰੀ ਹਰ ਥਾਂ ਤੇ ਤੁਸੀਂ ਆਪ ਹੀ ਜੀਵਾਂ ਦੇ ਰਖਵਾਲੇ ਹੋ।
ਮਾਤ ਗਰਭ ਮੈਂ ਤੁਮ ਹੀ ਪਾਲਾ।
ਤੁਸੀਂ ਆਪ ਹੀ ਮਾਤਾ ਦੇ ਗਰਭ 'ਚ ਜੀਵਾਂ ਨੂੰ ਪਾਲਦੇ ਹੋ।
ਮਾਇਆ ਅਗਨ ਨ ਪੋਹੈ ਤਿਨ ਕੋ, ਰੰਗ ਰਤੇ ਗੁਣ ਗਾਵਣਿਆ।
ਉਹਨਾਂ ਨੂੰ ਮਾਇਆ ਦੀ ਅਗਨ ਨਹੀਂ ਪਾਉਂਦੀ ਜੋ ਤੁਹਾਡੇ ਨਾਮ ਦੇ ਵਿੱਚ ਰੱਤੇ ਨੇ ਗੁਣ ਗਾਉਂਦੇ ਹਨ।
ਕਿਆ ਗੁਣ ਤੇਰੇ ਆਗ ਸਮਾਲੀ,
ਹਰੀ ਕਿਹੜੇ ਗੁਣ ਕਹਿ ਕੇ ਮੈਂ ਤੁਹਾਨੂੰ ਯਾਦ ਕਰਾਂ?
ਮਨ ਤਨ ਅੰਤਰ ਤੁਧ ਨਦਰ ਨਿਹਾਲੀ।
ਮੇਰੇ ਮਨ ਤੇ ਤਨ 'ਚ ਤੁਸੀਂ ਹੀ ਵਸਦੇ ਹੋ।
ਤੂੰ ਮੇਰਾ ਮੀਤ ਸਾਜਨ ਮੇਰਾ ਸੁਆਮੀ, ਤੁਧ ਬਿਨ ਅਵਰ ਨ ਜਾਣਨਿਆ।
ਤੁਸੀਂ ਹੀ ਮੇਰੇ ਮਿੱਤਰ ਹੋ, ਤੁਸੀਂ ਹੀ ਮੇਰੇ ਸੁਆਮੀ ਹੋ, ਤੁਹਾਡੇ ਬਿਨਾਂ ਮੈਂ ਹੋਰ ਕਿਸੇ ਨੂੰ ਨਹੀਂ ਜਾਣਦਾ ਜੀ।
ਜਿਸ ਕੋ ਤੂੰ ਪ੍ਰਭ ਭਇਆ ਸਹਾਈ,
ਪ੍ਰਭੂ ਜਿਨ੍ਹਾਂ ਤੁਸੀਂ ਆਪ ਸਹਾਈ ਹੁੰਦੇ ਹੋ ਜੀ।
ਤਿਸ ਤੱਤੀ ਵਾਉ ਨ ਲੱਗੈ ਕਾਈ।
ਰਤੀ ਤੱਤੀ ਮਾਤਰ ਥੋੜੀ ਜਿਹੀ ਤੱਤੀ ਵਾ ਉਹਨਾਂ ਨੂੰ ਨਹੀਂ ਲੱਗਦੀ ਜੀ।
ਤੂੰ ਸਾਹਿਬ ਸ਼ਰਨ ਸੁਖ ਦਾਤਾ, ਸਤ ਸੰਗਤ ਜਾ ਪ੍ਰਗਟਾਵਣਿਆ।
ਹੇ ਪ੍ਰਭੂ, ਮੈਂ ਤੇਰੀ ਸ਼ਰਨ ਵਿੱਚ ਆਇਆ ਸੁੱਖਾਂ ਦੇ ਦਾਤੇ, ਤੁਹਾਡੀ ਸੰਗਤ 'ਚ ਬਹਿ ਕੇ ਹੀ ਤੁਹਾਨੂੰ ਜਪਿਆ ਜਾ ਸਕਦਾ, ਭਾਵ ਕਿ ਸੰਗਤ 'ਚ ਹੀ ਤੁਸੀਂ ਪ੍ਰਗਟ ਹੁੰਦੇ ਹੋ।
ਤੂੰ ਊਚ ਅਥਾਹ ਅਪਾਰ ਅਮੋਲਾ,
ਤੁਸੀਂ ਬੜੇ ਉੱਚੇ ਹੋ, ਤੁਹਾਡਾ ਕੋਈ ਪਾਰਲਾ ਬੰਨਾ ਨਹੀਂ, ਤੁਹਾਡਾ ਕੋਈ ਮੁੱਲ ਨਹੀਂ ਜੀ।
ਤੂੰ ਸਾਚਾ ਸਾਹਿਬ ਦਾਸ ਤੇਰਾ ਗੋਲਾ।
ਤੁਸੀਂ ਮੇਰੇ ਸੱਚੇ ਸਾਹਿਬ ਹੋ, ਮੈਂ ਤੁਹਾਡਾ ਗੋਲਾ ਨੌਕਰ ਹਾਂ ਜੀ।
ਤੂੰ ਮੀਰਾਂ ਸਾਚੀ ਠਕੁਰਾਈ, ਨਾਨਕ ਬਲ ਬਲ ਜਾਵਣਿਆ।
ਪ੍ਰਭੂ ਤੁਸੀਂ ਸਭ ਦੇ ਮਾਲਕ ਹੋ, ਸੱਚੇ ਹੋ, ਠਾਕੁਰ ਹੋ, ਨਾਨਕ ਤੁਹਾਡੇ ਤੋਂ ਸਦਕੇ ਜਾਂਦਾ ਹੈ ਜੀ।
ਮਾਝ ਮਹੱਲਾ ਪੰਜਵਾਂ।
ਮਾਝ ਰਾਗ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਪਾਵਨ ਸ਼ਬਦ ਜੀ।
ਘਰ ਦੂਜਾ।
ਦੂਜੇ ਘਰ 'ਚ ਗਾਉਣ ਦੀ ਹਦਾਇਤ ਹੈ।
ਨਿਤ ਨਿਤ ਦਈ ਸਮਾਲੀਐ,
ਹਰੀ ਮੈਂ ਨਿਤ ਨਿਤ ਤੈਨੂੰ ਸੰਭਾਲਦਾ ਹਾਂ ਜੀ।
ਮੂਲ ਨ ਮਨੋ ਵਿਸਾਰੀਐ।
ਰਤੀ ਮਾਤਰ ਮੈਂ ਤੁਹਾਨੂੰ ਨਹੀਂ ਵਿਸਾਰਦਾ ਜੀ। ਇਹ ਰਹਾਉ ਦਾ ਬੰਦ ਜੀ।
ਰਹਾਉ। ਸੰਤਾ ਸੰਗਤ ਪਾਈਐ,
ਸੰਤਾਂ ਦੀ ਸੰਗਤ 'ਚ ਜੁੜਿਆ ਹੀ ਹਰੀ ਮਿਲਦਾ ਹੈ,
ਜਿਤ ਜਮ ਕੈ ਪੰਥ ਨ ਜਾਈਐ।
ਜਿਸ ਕਰਕੇ ਜਮਾਂ ਦੇ ਪੰਥ ਰਾਹ ਤੇ ਨਹੀਂ ਮਨੁੱਖ ਜਾਂਦਾ।
ਤੋਸਾ ਹਰ ਕਾ ਨਾਮ ਲੈ, ਤੇਰੇ ਕੁਲਹਿ ਨ ਲਾਗੈ ਗਾਲ ਜੀਉ।
ਜਿਨ੍ਹਾਂ ਨੂੰ ਹਰੀ ਨਾਮ ਦਾ ਤੋਸਾ ਖਰਚਾ ਮਿਲ ਗਿਆ, ਫਿਰ ਉਹਨਾਂ ਦੀ ਕੁੱਲ ਨੂੰ ਗਾਲ ਨਹੀਂ ਲੱਗਦੀ ਜੀ।
ਜੋ ਸਿਮਰਨ ਦੇ ਸਾਈਐ,
ਜੋ ਹਰੀ ਨੂੰ ਧਿਆਉਂਦੇ ਹਨ
ਨਰਕ ਨ ਸੇਈ ਪਾਈਐ।
ਉਹ ਨਰਕਾਂ 'ਚ ਨਹੀਂ ਪੈਂਦੇ।
ਤੱਤੀ ਵਾਉ ਨ ਲੱਗਈ, ਜਿਨ ਮਨ ਬੂਠਾ ਆਏ ਜੀਉ।
ਰਤੀ ਮਾਤਰ ਤੱਤੀ ਵਾ ਨਹੀਂ ਲੱਗਦੀ ਜਿਨ੍ਹਾਂ ਦੇ ਮਨ 'ਚ ਪ੍ਰਭੂ ਆਪ ਟੁੱਟ ਪੈਂਦਾ ਹੈ।
ਸੇਈ ਸੁੰਦਰ ਸੋਹਣੇ,
ਉਹੀ ਸੁੰਦਰ ਨੇ, ਸੋਹਣੇ ਹਨ,
ਸਾਧ ਸੰਗ ਜਿਨ ਬਹਿਣੇ।
ਜਿਨ੍ਹਾਂ ਦਾ ਉੱਠਣ ਬਹਿਣ ਸੰਗਤ ਵਿੱਚ ਹੈ,
ਹਰ ਧਨ ਜਿਨੀ ਸੰਜਿਆ, ਸੇਈ ਗੰਭੀਰ ਅਪਾਰ ਜੀਉ।
ਜਿਨ੍ਹਾਂ ਨੇ ਹਰੀ ਨਾਮ ਧਨ ਇਕੱਠਾ ਕੀਤਾ। ਮਹਾਰਾਜ ਕਹਿਣ ਲੱਗੇ ਉਹੀ ਗੰਭੀਰ ਨੇ, ਸਿਆਣੇ ਹਨ।
ਹਰਿ ਅਮਿਓ ਰਸਾਇਣ ਪੀਵੀਐ,
ਹੇ ਭਾਈ, ਉਹ ਅੰਮਿਓ ਰਸ, ਪ੍ਰਭੂ ਦਾ ਨਾਮ ਰਸ ਪੀਣਾ ਚਾਹੀਦਾ ਹੈ ਜੀ।
ਮੋਹ ਡਿਠਾ ਜਨ ਕੈ ਜੀਵੀਐ।
ਉਹਨਾਂ ਜਨ ਸੇਵਕਾਂ ਦੀ ਸੰਗਤ ਕਰਕੇ ਰੂਹਾਨੀ ਜ਼ਿੰਦਗੀ ਮਿਲਦੀ ਹੈ ਜੀ।
ਕਾਰਜ ਸਭ ਸਵਾਰ ਲੈ, ਨਿਤ ਪੂਜੋ ਗੁਰ ਕੇ ਪਾਵ ਜੀਉ।
ਭਾਈ ਨਿਤ ਗੁਰੂ ਦੇ ਪੈਰ ਪੂਜ ਕੇ ਆਪਣੇ ਕਾਜ ਸਫਲੇ ਕਰ ਲਓ ਜੀ।
ਜੋ ਹਰ ਕੀਤਾ ਆਪਣਾ,
ਜੋ ਹਰੀ ਨੇ ਕੀਤਾ ਭਾਵ ਕੇ ਬਣਾਇਆ ਹੈ ਜੀ,
ਤਿਨੈ ਗੁਸਾਈ ਜਾਪਣਾ।
ਫਿਰ ਉਹਨਾਂ ਨੂੰ ਹੀ ਹਰੀ ਜਸਦਾ ਹੈ ਜੋ ਹਰੀ ਨੂੰ ਜਪਦੇ ਹਨ।
ਸੋ ਸੂਰਾ ਪ੍ਰਧਾਨ ਸੋ, ਮਸਤਕ ਜਿਸ ਦਾ ਭਾਗ ਜੀਉ।
ਭਾਈ ਉਹੀ ਸੂਰਾ ਹੈ, ਪ੍ਰਧਾਨ ਸਿਆਣਾ ਮਨੁੱਖ ਉਹੀ ਹੈ ਜਿਸ ਦੇ ਮੱਥੇ ਦੇ ਭਾਗ ਹਨ,
ਮਨ ਮਧੇ ਪ੍ਰਭ ਅਵਗਾਹੀਆਂ,
ਜਿਨ੍ਹਾਂ ਦੇ ਮਨ 'ਚ ਪ੍ਰਭੂ ਵਸਦਾ ਹੈ ਜੀ।
ਇਹ ਰਸ ਭੋਗਣ ਪਾਤਸ਼ਾਹੀਆਂ।
ਸਮਝ ਲਓ ਇਹ ਹਰੀ ਨਾਮ ਦਾ ਰਸ ਭੋਗਦੇ ਨੇ, ਇਹੀ ਉਹਨਾਂ ਲਈ ਪਾਤਸ਼ਾਹੀਆਂ ਹਨ।
ਮੰਦਾ ਮੂਲ ਨ ਉਪਜਿਓ, ਤਰ ਸੱਚੀ ਕਾਰ ਲਾਗ ਜਿਉ।
ਉਹ ਵਰਤੀ ਮਾਤਰ ਵੀ ਉਹਨਾਂ ਦੇ ਮਨ ਦੇ ਵਿੱਚ ਮੰਦਿਆ ਭਾਵ ਕੇ ਮਾੜੇ ਫੁਰਨੇ ਨਹੀਂ ਉੱਠਦੇ ਜੀ।
ਕਰਤਾ ਮਨ ਵਸਾਇਆ,
ਜਿਨ੍ਹਾਂ ਨੇ ਉਹ ਕਰਤਾ ਪ੍ਰਭੂ ਨੂੰ ਮਨ 'ਚ ਵਸਾ ਲਿਆ ਜੀ,
ਜਨਮੈ ਕਾ ਫਲ ਪਾਇਆ।
ਜਨਮਾਂ ਜਨਮਾਂ ਦਾ ਫਲ ਖੱਟ ਲਿਆ ਜੀ।
ਮਨ ਪਾਵੰਦਾ ਕੰਤ ਹਰ, ਤੇਰਾ ਥਿਰ ਹੋਆ ਸੁਹਾਗ ਜੀਉ।
ਜਿਨ੍ਹਾਂ ਦੇ ਮਨ 'ਚ ਹਰੀ ਪਿਆਰਾ ਲੱਗਦਾ, ਸਮਝ ਲਓ ਉਹਨਾਂ ਨੇ ਆਪਣਾ ਸੁਹਾਗ ਪ੍ਰਾਪਤ ਕਰ ਲਿਆ ਜੋ ਥਿਰ ਹੈ ਜੀ।
ਟਲ ਪਦਾਰਥ ਪਾਇਆ,
ਉਹਨਾਂ ਨੇ ਉਹ ਪਦਾਰਥ ਨਾਮ ਦਾ ਹਾਸਲ ਕਰ ਲਿਆ ਜੋ ਅਟਲ ਹੈ, ਭਾਵ ਕਿ ਮੁੱਕਣ ਵਾਲਾ ਨਹੀਂ ਜੀ।
ਪੈ ਭੰਜਨ ਕੀ ਸ਼ਰਣਾਇਆ।
ਉਹ ਪੈ ਪੰਜਨ ਹਰੀ ਦੀ ਸ਼ਰਨ ਚ ਆ ਗਏ ਜੀ।
ਲਾਏ ਅੰਚਲ ਨਾਨਕ ਤਾਰਿਅਨ, ਜਿੱਤਾ ਜਨਮ ਅਪਾਰ ਜੀਉ।
ਨਾਨਕ ਹਰੀ ਨੇ ਉਹਨਾਂ ਨੂੰ ਆਪਣੇ ਨਾਲ ਲਾ ਕੇ ਸੰਸਾਰ ਤਾਰ ਲਿਆ, ਉਹ ਆਪਣੇ ਜਨਮ ਇਸ ਨੂੰ ਜਿੱਤ ਕੇ ਗਏ ਹਨ।
Ek Onkar ਸਤਿਗੁਰ ਪ੍ਰਸਾਦ।
ਹਰੀ ਇੱਕ ਹੈ, ਬ੍ਰਹਮ ਸਰੂਪ ਹੈ, ਸਭ ਚ ਵਿਆਪਕ ਹੈ। ਐਸਾ ਗੁਰੂ ਗੁਰੂ ਦੀ ਕਿਰਪਾ, ਐਸਾ ਪ੍ਰਭੂ ਗੁਰੂ ਦੀ ਕਿਰਪਾ ਨਾਲ ਮਿਲਦਾ ਹੈ ਜੀ।
ਮਾਝ ਮਹੱਲਾ ਪੰਜਵਾਂ।
ਮਾਝ ਰਾਗ ਧੰਨ ਗੁਰੂ ਅਰਜਨ ਦੇਵ ਮਹਾਰਾਜ ਦਾ ਪਾਵਨ ਸ਼ਬਦ ਆਰੰਭ ਹੋਣ ਲੱਗਾ ਹੈ ਜੀ।
ਘਰ ਤੀਜਾ।
ਤੀਜੇ ਘਰ ਚ ਗਾਉਣ ਦੀ ਹਦਾਇਤ ਹੈ।
ਹਰ ਜਪ ਜਪੇ ਮਨ ਧੀਰੇ।
ਹਰੀ ਨੂੰ ਜਪ ਕੇ ਹੀ ਮਨ ਧੀਰਜ ਵਿੱਚ ਆਉਂਦਾ ਹੈ।
ਰਹਾਉ।
ਰਹਾਉ ਦਾ ਬੰਸੀ ਜੀ।
ਸਿਮਰ ਸਿਮਰ ਗੁਰਦੇਵ ਮਿਟ ਗਏ ਭੈ ਦੂਰੇ।
ਹਰੀ ਨੂੰ ਧਿਆ ਧਿਆ ਕੇ ਉਹਨਾਂ ਦੇ ਅੰਦਰੋਂ ਭੈ ਮੁੱਕ ਗਿਆ ਜੀ।
ਸ਼ਰਨ ਆਵੈ ਪਾਰ ਬ੍ਰਹਮ ਕੀ, ਤਾਂ ਫਿਰ ਕਾਹੇ ਝੂਰੇ।
ਜੋ ਪ੍ਰਭੂ ਦੀ ਸ਼ਰਨ ਚ ਆ ਗਏ ਨੇ ਫਿਰ ਉਹ ਨਹੀਂ ਝੂਰਦੇ ਜੀ।
ਚਰਨ ਸੇਵ ਸੰਤ ਸਾਧ ਕੇ, ਸਗਲ ਮਨੋਰਥ ਪੂਰੇ।
ਉਹ ਹਰੀ ਦੇ ਗੁਰੂ ਦੇ ਚਰਨਾਂ ਨੂੰ ਧਿਆ ਕੇ ਉਹਨਾਂ ਦੇ ਮਨੋਰਥ ਪੂਰੇ ਹੋ ਜਾਂਦੇ ਹਨ।
ਘਟ ਘਟ ਏਕ ਵਰਤਦਾ, ਜਲ ਥਲ ਮਹੀਅਲ ਪੂਰੇ।
ਹਰੇਕ ਹਿਰਦੇ 'ਚ ਪ੍ਰਭੂ ਆਪ ਜਲ ਥਲ ਵਿੱਚ ਵੀ ਆਪ ਵਸਦਾ ਹੈ ਜੀ।
ਪਾਪ ਬਿਨਾਸਣ ਸੇਵਿਆ, ਪਵਿੱਤਰ ਸੰਤਨ ਕੀ ਧੂਰੇ।
ਜਿਨ੍ਹਾਂ ਨੇ ਉਸ ਪਾਪ ਵਿਨਾਸ਼ਨ ਹਰੀ ਨੂੰ ਧਿਆ ਲਿਆ ਹੈ, ਉਹਨਾਂ ਸੰਤ ਜਨਾਂ ਦੀ ਚਰਨਾਂ ਧੂੜ ਪਵਿੱਤਰ ਹੈ ਜੀ।
ਸਭ ਛਡਾਈ ਖਸਮ ਆਪ, ਹਰ ਜਪ ਭਈ ਠਰੂਰੇ।
ਫਿਰ ਹਰੀ ਨੇ ਆਪ ਉਹਨਾਂ ਨੂੰ ਛੁਡਾ ਲਿਆ, ਉਹਨਾਂ ਦਾ ਹਿਰਦਾ ਫਿਰ ਠਰੂਰੇ ਠੰਡਾ ਹੋ ਗਿਆ ਜੀ।
ਕਰਤੈ ਕੀਆ ਤਪਾਵ ਸੋ, ਦੁਸ਼ਟ ਮੋਏ ਹੋਏ ਮੂਰੇ।
ਜਿਨ੍ਹਾਂ ਦੇ ਹਰੀ ਨੇ ਕਿਰਪਾ ਕੀਤੀ, ਉਹਨਾਂ ਦੇ ਹਿਰਦੇ ਦੇ ਜਿਹੜੇ ਵਿਕਾਰ ਦੁਸ਼ਟ ਨੇ ਮੁੱਕ ਗਏ ਜੀ।
ਨਾਨਕ ਰਤਾ ਸਾਚੀ ਨਾਏ, ਹਰ ਵੇਖੈ ਸਦਾ ਹਜੂਰੇ।
ਨਾਨਕ ਉਸ ਪ੍ਰਭੂ ਦੇ ਨਾਮ ਚ ਰਤਿਆ ਹੈ ਤੇ ਹਰੀ ਨੂੰ ਹੀ ਹਰ ਥਾਂ ਤੇ ਵਿਆਪਕ ਵੇਖਦਾ ਹੈ ਜੀ।
ਕਰਤੈ ਕੀਆ ਤਪਾਵ ਸੋ, ਦੁਸ਼ਟ ਮੋਏ ਹੋਏ ਮੂਰੇ।
ਦੁਸ਼ਟ ਮੋਏ ਹੋਏ ਮੂਰੇ, ਨਾਨਕ ਰਤਾ ਸਚ ਨਾਏ, ਹਰ ਵੇਖੈ ਸਦਾ ਹਜੂਰੇ।
ਨਾਨਕ ਰਤਾ ਸਚ ਨਾਏ, ਹਰ ਵੇਖੈ ਸਦਾ ਹਜੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।